ਨੈਕਸਟ ਟੌਪਿਕ ਆਪਣਾ, ਹੈਡਿੰਗ ਬਣਾਓ ਫਾਈਵ ਤਖਤ ਆਫ ਸਿੱਖ ਰਿਲੀਜਨ। ਫਿਰ ਉਸ ਤੋਂ ਬਾਅਦ ਆਪਾਂ ਬੰਦਾ ਸਿੰਘ ਬਹਾਦਰ ਪੀਰੀਅਡ ਵੀ ਸ਼ੁਰੂ ਕਰਨਾ ਹੈ ਅੱਜ ਹੀ, ਔਰ ਮੇਰੀ ਗਰੰਟੀ ਹੈ ਬੰਦਾ ਸਿੰਘ ਬਹਾਦਰ ਪੀਰੀਅਡ ਵਿੱਚ ਜਿੰਨਾ ਆਪਾਂ ਕਰਾਂਗੇ ਅੱਜ, ਠੀਕ ਹੈ, ਅੱਧੇ ਘੰਟੇ ਵਿੱਚ, ਉਸ ਤੋਂ ਬਾਅਦ ਕੋਈ ਕੁਐਸਚਨ ਨਹੀਂ ਆਣਗੇ, ਔਰ ਮੇਰੇ ਪੁਰਾਣੇ ਬੱਚਿਆਂ ਨੂੰ ਪਤਾ ਹੈ, ਠੀਕ ਹੈ। ਤਾਂ ਨੈਕਸਟ ਆਪਣਾ ਟੌਪਿਕ ਹੈ ਫਾਈਵ ਤਖਤ ਆਫ ਸਿੱਖ ਰਿਲੀਜਨ। ਤਾਂ ਫਸਟ ਲਿਖੋ, ਟੋਟਲ ਕਿੰਨੇ ਤਖਤ ਹੈ ਸਿੱਖਾਂ ਦੇ? ਪੰਜ, ਇਹੀ ਪੇਪਰ ਚ ਆਉਂਦਾ ਹੈ। ਅਗਲਾ ਕੁਐਸਚਨ ਲਿਖੋ, ਪੰਜਾਬ ਦੇ ਵਿੱਚ ਕਿੰਨੇ ਤਖਤ ਹਨ ਕੁੱਲ? ਤਿੰਨ। ਪੰਜਾਬ ਵਿੱਚ ਕੁੱਲ ਕਿੰਨੇ ਤਖਤ ਹਨ? ਕੁੱਲ ਕਿੰਨੇ ਤਖਤ ਹਨ? ਤਿੰਨ। ਦੇਖੋ, ਵੈਸੇ ਜੇ ਪੇਪਰ 'ਚ ਪੁੱਛੇਗਾ ਵੀ ਸਿੱਖਾਂ ਦੇ ਕਿੰਨੇ ਤਖਤ ਹੈ ਓਵਰਆਲ, ਤਾਂ ਪੰਜ ਆਨਸਰ ਆਏਗਾ, ਬਟ ਕੁਐਸਚਨ ਪੁੱਟ ਕਰੇਗਾ how ਮੈਨੀ ਤਖਤਸ ਇਨ ਪੰਜਾਬ, ਤਾਂ ਪੰਜਾਬ ਦੇ ਵਿੱਚ ਤਿੰਨ ਹੈ, ਦੋ ਬਾਹਰ ਹੈ ਨਾ, ਇੱਕ ਪਟਨਾ ਸਾਹਿਬ ਬਿਹਾਰ ਦੇ ਵਿੱਚ ਹੈ, ਇੱਕ ਹਜੂਰ ਸਾਹਿਬ ਨੰਦੇੜ ਦੇ ਵਿੱਚ ਹੈ। ਵੈਰੀ ਗੁੱਡ ਯਾਦਵਿੰਦਰ ਕੌਰ ਜੀ। ਤਾਂ ਆਪਾਂ ਸ਼ੁਰੂ ਕਰਨੇ ਆ। ਫਸਟ ਆਪਾਂ ਲਿਖੋ, ਫਸਟ ਵਨ ਅਕਾਲ ਤਖਤ ਸਾਹਿਬ ਕਿੱਥੇ ਹੈ? ਅੰਮ੍ਰਿਤਸਰ ਦੇ ਵਿੱਚ ਹੈ। ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਲਿਖੋ ਕਿੱਥੇ ਹੈ? ਅੰਮ੍ਰਿਤਸਰ। ਨੈਕਸਟ ਲਿਖੋ ਸਟੂਡੈਂਟ, ਲਿਖੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤਾਂ ਲਿਖੋ ਕਿੱਥੇ ਹੈ? ਐਟ ਅਨੰਦਪੁਰ ਸਿਟੀ, ਠੀਕ ਹੈ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਕਿੱਥੇ ਹੈ? At Anandpur city. Next ਲਿਖੋ ਸਟੂਡੈਂਟ, ਠੀਕ ਹੈ, ਤਖਤ ਸ਼੍ਰੀ ਦਮਦਮਾ ਸਾਹਿਬ, ਜਿੱਥੇ ਗੁਰੂ ਜੀ ਨੇ ਬੈਟਲ ਲੜਨ ਤੋਂ ਬਾਅਦ ਦਮ ਲਿਆ ਸੀ, ਵਿਸ਼ਰਾਮ ਕੀਤਾ ਸੀ। ਦਮਦਮਾ ਸਾਹਿਬ ਤਖਤ ਕਿੱਥੇ ਹੈ? ਲਿਖੋ ਤਲਵੰਡੀ ਸਾਬੋ ਬਠਿੰਡਾ, ਤਹਿਸੀਲ ਹੈ ਤਲਵੰਡੀ ਸਾਬੋ ਬਠਿੰਡੇ ਦੇ ਵਿੱਚ ਹੈ। ਠੀਕ ਹੈ ਸਟੂਡੈਂਟ, ਲਿਖੋ ਇਸ ਗੁਰਦੁਆਰੇ ਨੂੰ ਕਹਿੰਦੇ ਆ ਗੁਰੂ ਕੀ ਕਾਸ਼ੀ। ਇਹ ਕੁਐਸਚਨ ਬਹੁਤ ਵਾਰ ਰਿਪੀਟਡ ਹੈ ਪੰਜਾਬ ਦਾ, ਔਰ ਇਹ ਕੁਐਸਚਨ ਹਾਈ ਕੋਰਟ ਵਿੱਚ ਆਇਆ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ, ਠੀਕ ਹੈ। ਚੈੱਕ ਕਰ ਲਿਓ, ਤੁਹਾਨੂੰ ਪੇਪਰ ਮਿਲ ਜਾਏਗਾ ਪੀਡੀਐਫ। ਤਾਂ ਆਪਣਾ ਤਖਤ ਦਮਦਮਾ ਸਾਹਿਬ ਗੁਰਦੁਆਰੇ ਨੂੰ ਜਾਂ ਤਖਤ ਨੂੰ ਕੀ ਕਹਿੰਦੇ ਆ? ਗੁਰੂ ਕੀ ਕਾਸ਼ੀ। ਵੈਰੀ ਗੁੱਡ, ਗੁਰੂ ਕੀ ਕਾਸ਼ੀ ਕਹਿੰਦੇ ਆ ਇਸ ਤਖਤ ਨੂੰ।
ਨੈਕਸਟ ਲਿਖੋ ਸਟੂਡੈਂਟ, ਬਾਹਰ ਚੱਲਦੇ ਹਾਂ ਪੰਜਾਬ ਤੋਂ, ਲਿਖੋ ਤਖਤ ਸ਼੍ਰੀ ਪਟਨਾ ਸਾਹਿਬ। ਤਖਤ ਸ਼੍ਰੀ ਪਟਨਾ ਸਾਹਿਬ ਕਿੱਥੇ ਹੈ? ਪਟਨਾ ਬਿਹਾਰ ਦੇ ਵਿੱਚ। ਪਟਨਾ ਕਰੰਟ ਕੈਪੀਟਲ ਹੈ ਬਿਹਾਰ ਦੀ, ਸਭ ਨੂੰ ਪਤਾ ਹੈ, ਠੀਕ ਹੈ। ਤਖਤ ਸ਼੍ਰੀ ਪਟਨਾ ਸਾਹਿਬ ਐਟ ਪਟਨਾ ਬਿਹਾਰ, ਠੀਕ ਹੈ। ਐਂਡ ਲਾਸਟ ਵਨ ਲਿਖੋ ਸਟੂਡੈਂਟ, ਪੰਜਵਾਂ ਤਖਤ, ਠੀਕ ਹੈ, ਤਖਤ ਸ਼੍ਰੀ ਹਜੂਰ ਸਾਹਿਬ। ਤਖਤ ਸ਼੍ਰੀ ਹਜੂਰ ਸਾਹਿਬ ਕਿੱਥੇ ਹੈ? ਨੰਦੇੜ ਮਹਾਰਾਸ਼ਟਰ, ਠੀਕ ਹੈ। ਤਖਤ ਸ਼੍ਰੀ ਹਜੂਰ ਸਾਹਿਬ ਕਿੱਥੇ ਹੈ? ਨੰਦੇੜ ਮਹਾਰਾਸ਼ਟਰ। ਤਾਂ ਸਟੂਡੈਂਟ ਕੁਐਸਚਨ ਲਿਖੋ, ਹਜੂਰ ਸਾਹਿਬ ਔਨ ਗੋਦਾਵਰੀ ਰਿਵਰ। ਇਹ ਕੁਐਸਚਨ ਆਇਆ ਹੋਇਆ ਹੈ ਵੀ ਹਜੂਰ ਸਾਹਿਬ ਕਿਹੜੇ ਰਿਵਰ ਦੇ ਕੰਢੇ ਤੇ ਹੈ? ਗੋਦਾਵਰੀ। ਵੈਰੀ ਗੁੱਡ, ਨੰਦੇੜ ਮਹਾਰਾਸ਼ਟਰ ਦੇ ਵਿੱਚ ਹੈ। ਤਾਂ ਹਜੂਰ ਸਾਹਿਬ ਔਨ ਗੋਦਾਵਰੀ ਰਿਵਰ। ਇੱਕ ਕੁਐਸਚਨ ਹੋਰ ਲਿਖ ਲਓ ਵੀ ਤਖਤ ਪਟਨਾ ਸਾਹਿਬ ਤੇ ਹਜੂਰ ਸਾਹਿਬ ਐਸਟੈਬਲਿਸ਼ਡ ਬਾय ਮਹਾਰਾਜਾ ਰਣਜੀਤ ਸਿੰਘ। ਵੈਰੀ ਗੁੱਡ ਮਾਨ ਹਰਦੀਪ ਸਿੰਘ। ਤਾਂ ਠੀਕ ਹੈ, ਤਖਤ ਪਟਨਾ ਸਾਹਿਬ and Hazur Sahib made by established by Shere Punjab Maharaja Ranjit Singh. ਜੋ ਪੰਜਾਬ ਤੋਂ ਬਾਹਰ ਦੋ ਤਖਤ ਹੈ, ਉਹ ਬਣਵਾਏ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ। ਵੈਸੇ ਆਪਾਂ ਰਣਜੀਤ ਸਿੰਘ ਪੀਰੀਅਡ 'ਚ ਵੀ ਕਰਾਂਗੇ, ਫਿਲਹਾਲ ਆਪਾਂ ਇੱਥੇ ਲਿਖ ਰਹੇ ਹਾਂ ਤਾਂ ਰਿਪੀਟ ਹੋ ਜਾਏਗਾ ਆਪਣਾ ਕਨਸੈਪਟ। ਤਾਂ ਯਾਦ ਰੱਖਣਾ ਹੈ, ਹਜੂਰ ਸਾਹਿਬ ਤੇ ਪਟਨਾ ਸਾਹਿਬ ਬਣਵਾਇਆ ਸੀ ਰਣਜੀਤ ਸਿੰਘ ਨੇ। ਚਲੋ, ਤਾਂ ਆਪਣਾ ਹਿਸਟਰੀ ਦਾ ਪਾਰਟ ਵਨ ਕੰਪਲੀਟ ਹੋ ਗਿਆ ਹੈ। ਨੈਕਸਟ ਹੈਡਿੰਗ ਬਣਾਓ, ਬਾਬਾ ਬੰਦਾ ਸਿੰਘ ਬਹਾਦਰ ਪੀਰੀਅਡ। ਤੁਸੀਂ ਲਿਖ ਲਓ ਆਪਣੀ ਨੋਟਬੁੱਕ ਤੇ ਪੂਰਾ, ਬਾਬਾ ਬੰਦਾ ਸਿੰਘ ਬਹਾਦਰ ਪੀਰੀਅਡ ਸੋਲਾਂ ਸੌ ਸੱਤਰ ਤੋਂ ਲੈ ਕੇ ਸਤਾਰਾਂ ਸੌ ਸੋਲਾਂ ਤੱਕ ਉਹਨਾਂ ਦਾ ਟਾਈਮ ਪੀਰੀਅਡ ਹੈ। ਦੇਖੋ, ਸਭ ਨੂੰ ਵਿਜ਼ੀਬਲ ਹੈ? ਠੀਕ ਹੈ, ਬਿਲਕੁਲ। ਤਾਂ ਹੈਡਿੰਗ ਬਣਾਓ ਨੈਕਸਟ ਫਟਾਫਟ ਨੋਟਬੁੱਕ ਤੇ, ਬਾਬਾ ਬੰਦਾ ਸਿੰਘ ਬਹਾਦਰ ਪੀਰੀਅਡ। ਤਾਂ ਮੈਂ ਜਦੋਂ ਵੀ ਬੋਲਾਂਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਮੀਟ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਪੂਰਾ ਨਾਮ ਨਹੀਂ ਲਿਖਣਾ, ਤੁਸੀਂ ਬੀਬੀ ਐਸ ਬੀ ਲਿਖ ਲੈਣਾ। ਮੈਂ ਜਦੋਂ ਬੋਲਾਂਗਾ ਬੈਟਲਸ ਆਫ ਬਾਬਾ ਬੰਦਾ ਸਿੰਘ ਬਹਾਦਰ, ਤੁਸੀਂ ਬੈਟਲ ਲਿਖ ਕੇ ਅੱਗੇ ਬੀਬੀਐਸਬੀ ਲਿਖ, ਸ਼ਾਰਟ ਫਾਰਮ ਚੱਲਾਂਗੇ। ਮੈਂ ਜਦੋਂ ਬੋਲਾਂਗਾ ਓਲਡ ਨੇਮ ਆਫ ਬਾਬਾ ਬੰਦਾ ਸਿੰਘ ਬਹਾਦਰ, ਤਾਂ ਤੁਸੀਂ ਓਲਡ ਨੇਮ ਲਿਖ ਕੇ ਅੱਗੇ ਬੀਬੀਐਸਬੀ ਲਿਖ ਲੈਣਾ। ਤਾਂ ਬੀਬੀਐਸ ਮੈਨੇ ਬਾਬਾ ਬੰਦਾ ਸਿੰਘ ਬਹਾਦਰ। ਤਾਂ ਸ਼ੁਰੂ ਕਰਦੇ ਹਾਂ। ਲਿਖੋ first date of birth, D O B. ਤਾਂ ਲਿਖੋ ਸੋਲਾਂ ਸੌ ਸੱਤਰ ਦੇ ਵਿੱਚ ਜਨਮ ਹੋਇਆ ਐਟ Rajouri village, Kashmir. Rajouri village, Kashmir. Next ਲਿਖੋ ਸਟੂਡੈਂਟ, ਫਾਦਰ ਰਾਮਦੇਵ। ਕਾਫੀ ਈਜ਼ੀ ਨਾਮ ਹੈ, ਯਾਦ ਰਹੇਗਾ ਪੇਪਰ 'ਚ। ਫਾਦਰ ਰਾਮਦੇਵ। ਨੈਕਸਟ ਲਿਖੋ ਸਟੂਡੈਂਟ, ਮਦਰ ਲਿਖੋ ਨੋ ਇਨਫੋਰਮੇਸ਼ਨ। ਮਾਤਾ ਬਾਰੇ ਕੋਈ ਜਾਣਕਾਰੀ ਨਹੀਂ ਹੈ ਪੁਖਤਾ, ਜੋ ਬੁੱਕ ਨਾਮ ਦੱਸਦੀ ਹੈ ਮਾਤਾ ਦਾ, ਉਹ ਬਿਲਕੁਲ ਗਲਤ ਦੱਸਦੀ ਹੈ। ਤਾਂ ਲਿਖੋ ਮਦਰ ਨੋ ਇਨਫੋਰਮੇਸ਼ਨ। ਹਾਂਜੀ, ਬਿਲਕੁਲ, ਜੇ ਆਪਣਾ ਲਿਖਣਾ ਲਿਖ ਲਓ, ਉਹਨਾਂ ਦੇ ਫਾਦਰ ਸਾਹਿਬ ਇੱਕ ਫਾਰਮਰ ਸੀ, ਕਿਸਾਨ ਸੀ। ਬ੍ਰੈਕਟ ਵਿੱਚ ਲਿਖ ਲਓ ਫਾਦਰ ਰਾਮਦੇਵ, ਬ੍ਰੈਕਟ ਲਿਖ ਲਓ ਵਰਕ ਫਾਰਮਰ। ਰਾਮਦੇਵ ਜੀ ਦਾ ਕੰਮ ਕੀ ਸੀ? ਵਰਕ ਲਿਖ ਲਓ ਫਾਰਮਰ। ਨੈਕਸਟ ਲਿਖੋ ਸਟੂਡੈਂਟ, ਵਾਈਫ ਸੁਸ਼ੀਲ ਕੌਰ। ਵਾਈਫ ਲਿਖੋ ਸੁਸ਼ੀਲ ਕੌਰ। ਨੈਕਸਟ ਲਿਖੋ ਸਟੂਡੈਂਟ, ਸਨ, ਇਹਨਾਂ ਦਾ ਇੱਕ ਬੇਟਾ ਸੀ ਅਜੈ ਸਿੰਘ। ਇਹ ਇੰਪੋਰਟੈਂਟ ਹੈ, ਅਜੈ ਸਿੰਘ ਯਾਦ ਰੱਖਾਂਗੇ ਆਪਾਂ, ਕਿਉਂਕਿ ਬਹੁਤ ਇੰਪੋਰਟੈਂਟ ਦੋ ਕੁਐਸਚਨ ਤਿਆਰ ਹੋਣਗੇ ਪੇਪਰ 'ਚ। ਤਾਂ ਬੰਦਾ ਸਿੰਘ ਬਹਾਦਰ ਦਾ ਪੁੱਤਰ, ਬੰਦਾ ਸਿੰਘ ਬਹਾਦਰ ਦਾ ਬੇਟਾ ਕੌਣ ਸੀ? ਅਜੈ ਸਿੰਘ, ਅਜੈ ਸਿੰਘ। ਨੈਕਸਟ ਸਟੂਡੈਂਟ ਲਿਖੋ, ਇੰਪੋਰਟੈਂਟ ਚੀਜ਼ ਧਿਆਨ ਦੇ ਨਾਲ, ਪੇਪਰ ਚ ਆਏਗੀ। Old name of Banda Singh Bahadur, old name of Baba Banda Singh Bahadur, old name of Baba Banda Singh Bahadur. ਤਾਂ ਲਿਖੋ ਸਟੂਡੈਂਟ, ਇੰਪੋਰਟੈਂਟ ਹੈ, ਲక్ష్ਮਣ ਦੇਵ, ਲక్ష్ਮਣ ਦਾਸ ਜਾਂ ਲਿਖੋ ਲక్ష్ਮਣ ਦੇਵ, ਲక్ష్ਮਣ ਦਾਸ ਜਾਂ ਲక్ష్ਮਣ ਦੇਵ। ਬ੍ਰੈਕਟ ਵਿੱਚ ਲਿਖੋ Lachhman Dev was Rajput, Lachhman Dev was Rajput. ਤਾਂ ਸਟੂਡੈਂਟ, ਜੋ ਰਾਜਪੂਤ ਹੁੰਦੇ ਐ, ਸ਼ਸਤਰਧਾਰੀ ਹੁੰਦੇ ਐ, ਛਤਰੀਆ ਧਰਮ ਨੂੰ ਬਿਲੋਂਗ ਕਰਦੇ ਐ, ਕਿਸੇ ਵੀ ਜ਼ੁਲਮ ਦੇ ਖਿਲਾਫ ਉਹ ਸ਼ਸਤਰ ਚੱਕ ਸਕਦੇ ਐ। ਜੇ ਪਰਸਨ ਕੋਈ ਕਿਸੇ ਨਾਲ ਮਾੜਾ ਕਰ ਰਿਹਾ ਹੈ, ਤਾਂ ਉਸ ਨੂੰ ਸਜ਼ਾ ਦੇਣੀ ਇੱਕ ਛਤਰੀਆ ਧਰਮ ਹੈ, ਬਿਲਕੁਲ ਜਾਇਜ਼ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਔਰੰਗਜ਼ੇਬ ਨੂੰ ਬੜਾ ਸਮਝਾਇਆ ਸੀ ਵੀ ਤੂੰ ਐਵੇਂ ਨਾ ਕਰ, ਤੇਰੇ ਪੈਰਾਂ ਥੱਲੇ ਹਿੰਦੂਆਂ ਦੇ ਮੰਦਰ ਆਪਣਾ ਕੁਚਲੇ ਜਾ ਰਹੇ ਹੈ, ਤੂੰ ਸਮਝ ਜਾ। ਬਟ ਨਹੀਂ ਮੰਨਿਆ। ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬੈਟਲਸ ਲੜੀਆਂ, ਤਲਵਾਰ ਚੱਕ ਲਈ, ਕਿਰਪਾਨ ਚੱਕ ਲਈ, ਕਿਉਂਕਿ ਅੱਜ ਆਪਾਂ ਗਊ ਮਾਤਾ ਨੂੰ ਪਿਆਰ ਨਾਲ ਸਮਝਾਈਏ ਤਾਂ ਉਹ ਆਪਣੇ ਰਸਤੇ ਚੋਂ ਹਟ ਜਾਂਦੀ ਹੈ। ਬਟ ਇੱਕ ਸੜਕ ਦੇ ਵਿੱਚ ਸੈਂਟਰ ਝੋਟਾ ਖੜਾ ਹੁੰਦਾ ਹੈ, ਝੋਟੇ ਨੂੰ ਜੇ ਆਪਾਂ ਆਪਣਾ ਜੇ ਆਪਾਂ ਪਿਆਰ ਨਾਲ ਸਮਝਾਈਏ, ਝੋਟਾ ਸਾਈਡ ਤੇ ਨਹੀਂ ਹੁੰਦਾ ਤਾਂ ਉਸ ਨੂੰ ਡਾਂਗ ਫੇਰਨੀ ਪੈਂਦੀ ਹੈ। ਤਾਂ ਹਰੇਕ ਬੰਦੇ ਦਾ ਆਪਣਾ ਆਪਣਾ ਇੱਕ ਸੁਭਾਅ ਹੁੰਦਾ ਹੈ। ਕਹਿੰਦੇ ਆ ਵੀ लातों के भूत बातों से नहीं मानते। ਤਾਂ ਕੀ ਹੈ, ਇੱਕ ਕਿਰਪਾਨ ਚੱਕਣੀ ਵੀ ਜਾਇਜ਼ ਹੈ ਜੇ ਬੰਦਾ ਪਿਆਰ ਨਾਲ ਨਾ ਸਮਝੇ, ਠੀਕ ਹੈ। ਤਾਂ ਉਸ ਤੋਂ ਬਾਅਦ ਕੀ ਹੈ, ਦੇਖੋ ਲక్ష్ਮਣ ਦੇਵ ਵੀ ਇੱਕ ਸ਼ਸਤਰਧਾਰੀ ਸੀ, ਇੱਕ ਛਤਰੀਆ ਧਰਮ ਤੋਂ ਬਿਲੋਂਗ ਕਰਦੇ ਸੀ ਔਰ ਛਤਰੀਆ ਧਰਮ ਦਾ ਇੱਕ ਨਿਯਮ ਹੈ ਸ਼ਿਕਾਰ ਖੇਡਣਾ। ਤਾਂ ਜਿਵੇਂ ਲਾਈਕ ਰਾਮਚੰਦਰ ਜੀ ਵੀ ਹੰਟਿੰਗ ਕਰਦੇ ਸੀ, ਤੀਰ ਅੰਦਾਜ਼ੀ ਕਰਦੇ ਸੀ ਐਨੀਮਲ ਦਾ, ਡੀਅਰ ਦਾ, ਜੰਗਲ ਦੇ ਵਿੱਚ ਜਾ ਕੇ ਸ਼ਿਕਾਰ ਖੇਡਦੇ ਸੀ। ਤਾਂ ਸ਼ਿਕਾਰ ਖੇਡਣ ਦਾ ਆਪਣਾ ਉਹ ਆਪਣਾ ਮਕਸਦ ਕੀ ਹੈ ਵੀ ਆਪਣਾ ਮਾਈਂਡ ਪ੍ਰਿਪੇਅਰ ਹੋ ਜੇ। ਹੁਣ ਦੇਖੋ, ਜਿਹੜੇ ਬੰਦੇ ਨੇ ਕਦੀ ਚੂਹਾ ਨਹੀਂ ਮਾਰਿਆ, ਉਹ ਮੈਦਾਨੇ ਜੰਗ ਵਿੱਚ ਬੰਦਾ ਮਾਰ ਸਕਦਾ ਹੈ? ਕਿਉਂਕਿ ਬੰਦਾ ਮਾਰਨਾ ਬੜੀ ਵੱਡੀ ਗੱਲ ਹੈ। ਇੱਕ ਮਾਈਂਡ, ਇੱਕ ਬਹਾਦਰ ਵੀਰ ਰਸ, ਸਪਿਰਿਟ, will power ਚਾਹੀਦੀ ਹੈ। ਤਾਂ ਛਤਰੀਆ ਧਰਮ ਵਾਲੇ ਹਮੇਸ਼ਾ ਕੀ ਹੈ, ਸ਼ੁਰੂ ਤੋਂ ਹੀ ਸ਼੍ਰੀ ਕ੍ਰਿਸ਼ਨ ਜੀ, ਰਾਮਚੰਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਗੋਬਿੰਦ ਪਾਤਸ਼ਾਹ, ਜਿੰਨੇ ਵੀ ਆਪਣੇ ਹੋਏ ਆ ਆਪਣੇ ਬਹਾਦਰ ਯੋਧੇ, ਇਹ ਹਮੇਸ਼ਾ ਜੰਗਲ ਵਿੱਚ ਜਾ ਕੇ ਸ਼ਿਕਾਰ ਖੇਡਦੇ ਸੀ। ਤਾਂ ਉਵੇਂ ਲక్ష్ਮਣ ਦੇਵ ਨੂੰ ਵੀ ਸ਼ਿਕਾਰ ਖੇਡਣ ਦਾ ਬੜਾ ਸ਼ੌਂਕ ਸੀ। ਸਟੋਰੀ ਸੁਣੋ। ਤਾਂ ਇੱਕ ਦਿਨ ਕੀ ਹੋਇਆ, ਜੰਗਲ ਦੇ ਵਿੱਚ ਜਾ ਕੇ ਸ਼ਿਕਾਰ ਲੱਭ ਰਹੇ ਸੀ, ਇਹਨਾਂ ਨੂੰ ਸ਼ਾਮ ਪੈ ਗਈ, ਸ਼ਿਕਾਰ ਨਹੀਂ ਲੱਭਿਆ। ਤਾਂ ਉਸ ਤੋਂ ਬਾਅਦ ਸ਼ਾਮ ਦੇ ਵੇਲੇ ਚਾਰ ਕੁ ਵਜੇ ਇਹਨਾਂ ਨੂੰ ਇੱਕ ਡੀਅਰ, ਹਿਰਨੀ ਮਿਲੀ। ਤਾਂ ਦੂਰ ਤੋਂ ਇਹਨਾਂ ਨੇ ਪੈਰਾਂ ਦੇ ਭਾਰ ਥੱਲੇ ਬੈਠ ਕੇ ਇੱਕ ਸ਼ਿਕਾਰ ਕੀਤਾ। ਦੂਰ ਤੋਂ ਇੱਕ ਹੰਟਿੰਗ ਯਾਨੀ ਕਿ ਐਰੋ, ਤੀਰ ਮਾਰਿਆ। ਉਸ ਹਿਰਨੀ ਦੇ ਜਾ ਕੇ ਜਦੋਂ ਪੇਟ ਵਿੱਚ ਤੀਰ ਵੱਜ ਗਿਆ ਤਾਂ ਹਿਰਨੀ ਉੱਥੇ ਲੰਮੀ ਪੈ ਗਈ। ਤਾਂ that time, ਉਸ ਸਮੇਂ ਉਹ ਹਿਰਨੀ ਪ੍ਰੈਗਨੈਂਟ ਸੀ। ਉਸ ਹਿਰਨੀ ਦੇ ਪੇਟ ਵਿੱਚ ਛੋਟੇ ਛੋਟੇ ਮਾਸੂਮ ਬੱਚੇ ਸੀ। ਤਾਂ ਹੋਇਆ ਕਿ ਪੇਟ ਦੇ ਵਿੱਚ ਛੋਟੇ ਛੋਟੇ ਮਾਸੂਮ ਬੱਚੇ ਵੀ ਮਰ ਗਏ। ਉਹ ਦੇਖ ਕੇ ਲక్ష్ਮਣ ਦਾਸ ਦਾ ਮਾਈਂਡ ਡਾਇਵਰਟ ਹੋ ਗਿਆ। ਮਨ ਵਿੱਚ ਕੀ ਹੈ, ਅਸੈਂਟਿਕ ਬੈਰਾਗ ਆ ਗਿਆ ਕਿ ਮੇਰੇ ਕਰਕੇ ਹਿਰਨੀ ਦੀ ਮਾਂ ਦੇ ਬੱਚਿਆਂ ਦੀ ਮੌਤ ਹੋ ਗਈ ਹੈ ਤੇ ਮੇਰੇ ਕਰਕੇ ਮਾਸੂਮ ਬੱਚਿਆਂ ਦੀ ਮਾਂ ਖੋਈ ਗਈ ਹੈ, ਮੇਰੇ ਤੋਂ ਬੜਾ ਵੱਡਾ ਗੁਨਾਹ ਅੱਜ ਪਾਪ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਕਾਨੇ ਦੇ ਤੀਰ, ਐਰੋ ਤੋੜ ਤੇ ਤੇ ਮਨ ਵਿੱਚ ਫੈਸਲਾ ਕਰ ਲਿਆ, ਮੈਂ ਅੱਜ ਤੋਂ ਬਾਅਦ ਹੰਟਿੰਗ, ਜਾਨਵਰਾਂ ਦਾ ਸ਼ਿਕਾਰ ਨਹੀਂ ਕਰਨਾ, ਮੈਂ ਸਿਰਫ ਅੱਜ ਤੋਂ ਬਾਅਦ ਪਰਮਾਤਮਾ ਦੀ ਬੰਦਗੀ, ਮੈਡੀਟੇਸ਼ਨ, ਭਗਤੀ ਹੀ ਕਰਨੀ ਹੈ, ਠੀਕ ਹੈ। ਤਾਂ ਮਨ ਦੇ ਆਪਣਾ ਮਨ 'ਚ ਵਿਰਾਗ ਆਉਣ ਤੋਂ ਬਾਅਦ ਉਹਨਾਂ ਨੇ ਆਪਣਾ ਘਰ-ਬਾਰ ਛੱਡਣ ਦਾ ਫੈਸਲਾ ਕਰ ਲਿਆ ਵੀ ਹੁਣ ਮੈਂ ਜੰਗਲ ਦੇ ਵਿੱਚ ਜਾ ਕੇ ਸਿਰਫ ਪਰਮਾਤਮਾ ਦੀ ਬੰਦਗੀ, ਭਗਤੀ ਹੀ ਕਰਨੀ ਹੈ। ਤਾਂ ਨੈਕਸਟ ਲਿਖੋ ਫਿਰ ਹੁਣ story. After the scene of deer death, ਬਿਲਕੁਲ ਮਾਨ ਹਰਦੀਪ ਜੀ, after the scene of deer death, the name convert to Madho Das Bairagi. ਇਹ ਕੁਐਸਚਨ ਤਿਆਰ ਕਰ ਲਓ, ਮਾਧੋ ਦਾਸ ਬੈਰਾਗੀ। ਬੈਰਾਗੀ ਮੀਨਸ ਉਦਾਸ ਹੋਣਾ, ਮਨ ਵਿੱਚ ਮੌਤ ਦੇਖ ਲਈ। ਮਾਧੋ ਦਾਸ ਬੈਰਾਗੀ।
ਬਿਲਕੁਲ ਲਵਪ੍ਰੀਤ ਸਿੰਘ ਜੀ, ਧਿਆਨ ਨਾਲ ਸੁਣੋ। ਹੀਰਨੀ ਦੀ ਮੌਤ ਤੋਂ ਬਾਅਦ ਉਹਨਾਂ ਦਾ ਨਾਮ ਚੇਂਜ ਹੋ ਗਿਆ ਮਾਧੋ ਦਾਸ ਬੈਰਾਗੀ। After the scene of deer death, the name convert to Madho Das Bairagi and he was left his home and he was left his home in fifteen year age. ਪੰਦਰਾਂ ਸਾਲ ਦੀ ਉਮਰ ਵਿੱਚ ਘਰ ਛੱਡਿਆ ਸੀ, ਚੜ੍ਹਦੀ ਜਵਾਨੀ ਜਿਹਨੂੰ ਕਹਿ ਦਿੰਦੇ ਆਪਾਂ। ਨਾ ਤਾਂ ਇਹ ਇਹ ਵਾਲੀ ਆਪਣੀ ਏਜ ਆਪਾਂ ਬਚਪਨਾ ਕਹਿ ਸਕਦੇ ਹਾਂ, ਨਾ ਇਹਨੂੰ ਆਪਾਂ ਯੰਗ ਪੁਣਾ ਕਹਿ ਸਕਦੇ ਹਾਂ, ਕਿਉਂਕਿ ਏਜ ਨੂੰ ਕਹਿ ਸਕਦੇ ਹਾਂ ਵੀ ਚੜ੍ਹਦੀ ਜਵਾਨੀ ਹੈ, ਜਦੋਂ ਬੰਦਾ ਦਾ ਮਾਈਂਡ ਡਿਵੈਲਪ ਹੁੰਦਾ ਹੈ, ਸਰੀਰ ਡਿਵੈਲਪ ਹੁੰਦਾ ਹੈ। ਤਾਂ ਪੰਦਰਾਂ ਸਾਲ ਦੀ ਉਮਰ 'ਚ ਹੀਰਨੀ ਦੀ ਮੌਤ ਤੋਂ ਬਾਅਦ ਮਨ 'ਚ ਬੈਰਾਗ ਆ ਗਿਆ, ਤਾਂ ਘਰ-ਬਾਰ ਛੱਡਤਾ ਪੰਦਰਾਂ ਸਾਲ ਦੀ ਉਮਰ 'ਚ ਤੇ ਨਾਮ ਪੈ ਗਿਆ ਮਾਧੋ ਦਾਸ ਬੈਰਾਗੀ। ਅੱਗੇ ਲਿਖੋ, ਅੱਗੇ ਲਿਖੋ, next, he was went to Nasik. He was went to Nasik. ਤਾਂ ਸਟੂਡੈਂਟ, ਕਸ਼ਮੀਰ ਤੋਂ ਕਿੱਥੇ ਆ ਗਏ? ਨਾਸਿਕ। He was went to Nasik. ਹੁਣ ਦੇਖੋ, ਪ੍ਰਮਾਤਮਾ ਦੀ ਬੰਦਗੀ ਕਰਨੀ ਹੈ, ਭਗਤੀ ਕਰਨੀ ਹੈ, ਪੰਦਰਾਂ ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ, ਤਾਂ ਕੋਈ ਨਾ ਕੋਈ ਕੰਮ ਕਰਨ ਦੇ ਲਈ ਟੀਚਰ ਦੀ, ਗੁਰੂ ਦੀ ਲੋੜ ਪੈਂਦੀ ਪੈਂਦੀ ਹੈ ਹਰੇਕ ਕੰਮ ਦੇ ਲਈ। ਤਾਂ ਮਾਧੋ ਦਾਸ ਬੈਰਾਗੀ ਨੇ ਆਪਣਾ ਗੁਰੂ, ਟੀਚਰ ਕਿਹਨੂੰ ਧਾਰਿਆ ਸੀ? ਤਾਂ ਲਿਖੋ, ਬਿਲਕੁਲ ਪੰਚਵਟੀ ਪਲੇਸ ਹੈ ਇੱਕ ਨਾਸਿਕ ਦੇ ਵਿੱਚ, ਇਹ ਵੀ ਲਿਖ ਲਓ ਐਗਜ਼ੈਕਟ, ਪੰਚਵਟੀ ਚਲੇ ਗਏ ਸੀ ਇਹ। ਇਹ ਪੰਚਵਟੀ ਕਿੱਥੇ ਹੈ? ਨਾਸਿਕ। ਵੈਸੇ ਪੁੱਛਦਾ ਨਹੀਂ, ਤਾਂ ਲਿਖ ਲਓ, he was went to Panchavati place Nasik. ਜਾਂ ਤਾਂ ਆਪਸ਼ਨ ਹੋਏਗੀ ਨਾਸਿਕ ਜਾਂ ਪੰਚਵਟੀ, ਤਾਂ ਲਿਖ ਲਓ ਵੈਂਟ ਟੂ ਪੰਚਵਟੀ ਪਲੇਸ ਨਾਸਿਕ। ਤਾਂ ਇੱਥੇ ਜਾ ਕੇ ਆਪਣਾ ਗੁਰੂ ਕਿਹਨੂੰ ਬਣਾਇਆ? ਲਿਖੋ ਨੈਕਸਟ, ਸੰਨਿਆਸੀ ਟੀਚਰ ਆਫ ਬੀਬੀਐਸਬੀ ਓਗਰਨਾਥ। ਥੋੜਾ ਸੰਸਕ੍ਰਿਤ ਨੇਮ ਹੈ, ਯਾਦ ਰੱਖ ਲਿਓ ਕਿ ਬੰਦਾ ਸਿੰਘ ਬਹਾਦਰ ਦੇ ਪਹਿਲੇ ਵਿੱਦਿਆ ਗੁਰੂ ਕੌਣ ਸੀ? ਓਗਰਨਾਥ। ਗੁਰੂ ਗੋਬਿੰਦ ਸਿੰਘ ਜੀ ਨਾਲ ਮੁਲਾਕਾਤ ਬਾਅਦ ਚ ਹੋਣੀ ਹੈ, ਹੁਣ ਅੱਗੇ ਜਾ ਕੇ ਨਾਸਿਕ ਤੋਂ ਮਹਾਰਾਸ਼ਟਰ ਆਏਗਾ। ਤਾਂ ਯਾਦ ਰੱਖਣਾ ਹੈ, ਇੱਥੇ ਨਾਸਿਕ ਦੇ ਵਿੱਚ ਬੰਦਾ ਸਿੰਘ ਬਹਾਦਰ ਦੇ ਵਿੱਦਿਆ ਗੁਰੂ ਕਿਹੜੇ ਸੀ? That was Ogarnath. ਲਿਖ ਲਿਆ ਸਾਰਿਆਂ ਨੇ ਓਗਰਨਾਥ। ਇਹਨਾਂ ਕੋਲ ਜਾ ਕੇ ਕੰਨਾਂ ਵਿੱਚ ਮੁੰਦਰਾ ਪਵਾ ਲੀਆਂ ਤੇ ਪ੍ਰਮਾਤਮਾ ਦੀ ਮੈਡੀਟੇਸ਼ਨ, ਬੰਦਗੀ ਸ਼ੁਰੂ ਕਰਤੀ। ਤਾਂ ਕਾਫੀ ਟਾਈਮ ਬੀਤ ਗਿਆ, ਓਗਰਨਾਥ ਜੀ ਦੀ, ਠੀਕ ਹੈ, ਡੈਥ ਹੋ ਗਈ, ਮ੍ਰਿਤਿੂ ਹੋ ਗਈ। ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਨਾਸਿਕ ਛੱਡ ਕੇ ਕਿੱਥੇ ਚਲੇ ਗਏ? ਮਹਾਰਾਸ਼ਟਰ ਚਲੇ ਗਏ। ਉੱਥੇ ਉਹਨਾਂ ਨੂੰ ਕੀ ਹੈ, ਆਪਣਾ ਗੁਰੂ ਗੋਬਿੰਦ ਸਿੰਘ ਜੀ ਨਾਲ ਕੀ ਹੈ, ਮੁਲਾਕਾਤ ਹੋਏਗੀ ਹੁਣ। ਤਾਂ ਨੈਕਸਟ ਲਿਖਾਂਗੇ ਆਪਾਂ, ਨੋਟ ਬਣਾ ਕੇ ਲਿਖੋ, After few years Ogarnath was died. ਬੜੇ ਆਰਾਮ ਨਾਲ ਲਿਖੋ, ਧਿਆਨ ਨਾਲ। After few years Ogarnath was died, Ogarnath was died and B B S B Baba Banda Singh Bahadur went to Nanded, Maharashtra, and B B S B went to Nanded, Maharashtra.
And Banda Singh Bahadur went to Nanded, Maharashtra. ਹੁਣੇ ਪਿੱਛੇ ਕਰਕੇ ਆਏ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੋਤੀ ਜੋਤ ਕਿੱਥੇ ਹੋਇਆ ਹੈ? ਨਾਂਦੇੜ, ਮਹਾਰਾਸ਼ਟਰ। ਤਾਂ ਹੁਣ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਬੰਦਾ ਸਿੰਘ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮੀਟਿੰਗ ਹੋਣੀ ਹੈ, ਮੁਲਾਕਾਤ ਹੋਣੀ, ਜੋ ਆਪਾਂ ਹੁਣ ਲਿਖਾਂਗੇ। ਤਾਂ ਬੰਦਾ ਸਿੰਘ ਨਾਸਿਕ ਤੋਂ ਕਿੱਥੇ ਆ ਗਏ? ਮਹਾਰਾਸ਼ਟਰ ਦੇ ਵਿੱਚ, ਠੀਕ ਹੈ। ਤਾਂ ਨੈਕਸਟ ਲਿਖੋ important, suddenly B B S B meet Guru Gobind Singh Ji at this place. Suddenly Baba Banda Singh Bahadur meet, Banda Singh Bahadur met Guru Gobind Singh Ji at Nanded, Maharashtra. ਠੀਕ ਹੈ। ਹੁਣ ਸਟੋਰੀ ਸੁਣੋ ਤੁਸੀਂ ਇਸ ਤੋਂ ਬਾਅਦ, ਲਿਖਣ ਤੋਂ ਬਾਅਦ। ਤਾਂ ਗੁਰੂ ਗੋਬਿੰਦ ਸਿੰਘ ਤੇ ਬੰਦਾ ਸਿੰਘ ਬਹਾਦਰ ਚ ਆਪਸ ਵਿੱਚ ਵਾਰਤਾਲਾਪ ਹੋਈ ਵੀ ਤੂੰ ਇੱਕ ਛਤਰੀਆ ਧਰਮ ਤੋਂ ਬਿਲੋਂਗ ਕਰਨ ਵਾਲਾ ਬੰਦਾ ਸੀ, ਤੂੰ ਕੀ ਹੈ ਜ਼ੁਲਮ ਦੇ ਖਿਲਾਫ ਤੈਨੇ ਸ਼ਸਤਰ ਆਪਣਾ ਕੀ ਹੈ ਪ੍ਰੈਕਟਿਸ ਕੀਤੀ ਸੀ, ਬਟ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਤੂੰ ਕੀ ਹੈ ਹਿਰਨੀ ਦੀ ਮੌਤ ਦੇਖ ਕੇ ਤੇਰੇ ਮਨ 'ਚ ਬੈਰਾਗ ਆ ਗਿਆ ਤੇ ਤੂੰ ਕੀ ਹੈ ਸੰਨਿਆਸੀ ਬਣ ਗਿਆ, ਤੂੰ ਪਰਮਾਤਮਾ ਦੀ ਬੰਦਗੀ ਕਰਨ ਲੱਗ ਗਿਆ। ਠੀਕ ਹੈ, ਪਰਮਾਤਮਾ ਦੀ ਆਪਣਾ ਭਗਤੀ ਕਰਨੀ ਸਭ ਤੋਂ ਅੱਛਾ ਕੰਮ ਹੈ, ਬਟ ਇੱਕ ਇਨਸਾਨ ਦਾ ਸਭ ਤੋਂ ਪਹਿਲਾ ਫਰਜ਼ ਹੈ ਵੀ ਜੇ ਉਹਦੀਆਂ ਅੱਖਾਂ ਦੇ ਸਾਹਮਣੇ ਕੋਈ ਆਪਣਾ ਗੁਨਾਹ ਪਾਪ ਹੋ ਰਿਹਾ ਹੈ, ਉਸ ਨੂੰ ਦੇਖ ਕੇ ਇਗਨੋਰ ਕਰ ਦੇ। ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਵੀ ਤੁਸੀਂ ਪੰਜਾਬ ਜਾ ਕੇ ਦੇਖੋ, ਪੰਜਾਬ ਦੇ ਵਿੱਚ ਸੱਤ ਸਾਲ ਤੇ ਨੌਂ ਸਾਲ ਦੇ ਮਾਸੂਮ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਹੈ, ਵਜ਼ੀਰ ਖਾਨ ਪੰਜਾਬ ਉੱਪਰ ਟੈਕਸ ਲਗਾ ਰਿਹਾ ਹੈ ਤੇ ਆਪਣਾ ਵਜ਼ੀਰ ਖਾਨ ਔਰਤਾਂ ਉੱਪਰ ਅਤਿਆਚਾਰ ਕਰ ਰਿਹਾ ਹੈ। ਇਹ ਸੁਣ ਕੇ ਬੰਦਾ ਸਿੰਘ ਬਹਾਦਰ ਨੇ ਕਿਹਾ, ਮੈਨੂੰ ਹੁਣ ਸ਼ਸਤਰ ਵਿੱਦਿਆ ਦਿਓ, ਮੈਨੂੰ ਅੰਮ੍ਰਿਤ ਛਕਾਓ, ਮੈਂ ਪੰਜਾਬ ਜਾ ਕੇ ਉਸ ਪਾਪੀ ਵਜ਼ੀਰ ਖਾਨ ਜੋ ਪੰਜਾਬ ਦਾ ਹੈੱਡ ਬਣੀ ਬੈਠਾ ਹੈ, ਮੈਂ ਉਸ ਪਾਪੀ ਵਜ਼ੀਰ ਖਾਨ ਤੋਂ ਬਦਲਾ ਲੈ ਕੇ ਆਨਾ। ਤਾਂ ਅੰਮ੍ਰਿਤ ਛਕ ਲਿਆ ਉਹਨਾਂ ਨੇ, ਉਸ ਤੋਂ ਬਾਅਦ ਨਾਮ ਪੈ ਗਿਆ ਗੁਰਬਖਸ਼ ਸਿੰਘ। ਤਾਂ ਲਿਖੋ next, after after taking Amrit the name convert to Gurbaksh Singh. ਤੀਸਰਾ ਨਾਮ ਪੈ ਗਿਆ ਲక్ష్ਮਣ ਦੇਵ, ਹੀਰਨੀ ਦੀ ਮੌਤ ਤੋਂ ਬਾਅਦ ਮਾਧੋ ਦਾਸ ਬੈਰਾਗੀ, ਉਸ ਤੋਂ ਬਾਅਦ ਆਪਣਾ ਨਾਮ ਪੈ ਗਿਆ ਕਿਹੜਾ? ਅੰਮ੍ਰਿਤ ਛਕਣ ਤੋਂ ਬਾਅਦ ਗੁਰਬਖਸ਼ ਸਿੰਘ। ਗੁਰੂ ਦੀ ਬਖਸ਼ਿਸ਼ ਲਈ, ਬਲੈਸਿੰਗ ਲਈ ਨਾਮ ਪੈ ਗਿਆ ਗੁਰਬਖਸ਼ ਸਿੰਘ। ਤਾਂ ਪੇਪਰ ਵਿੱਚ ਵੈਸੇ ਕੁਐਸਚਨ ਦੋ ਹੀ ਆਏ ਆ ਨਾਮ ਨੂੰ ਲੈ ਕੇ, ਇੱਕ ਤਾਂ ਲక్ష్ਮਣ ਦੇਵ ਤੇ ਇੱਕ ਮਾਧੋ ਦਾਸ ਬੈਰਾਗੀ, ਕਿਉਂਕਿ ਗੁਰਬਖਸ਼ ਸਿੰਘ ਨਾਮ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹੀ ਦਿੱਤਾ ਸੀ ਤੇ ਅੱਗੇ ਆਪਣਾ ਆਣਾ ਹੈ ਬੰਦਾ ਸਿੰਘ ਬਹਾਦਰ ਨਾਮ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੀ ਨਾਮ ਦਿੱਤਾ ਹੋਇਆ, ਜੋ ਬਾਅਦ ਵਿੱਚ ਸਟੋਰੀ ਹੈ। ਤਾਂ ਇੱਥੇ ਅੰਮ੍ਰਿਤ ਛਕ ਲਿਆ, ਸ਼ਸਤਰ ਵਿੱਦਿਆ ਲੈ ਲਈ, ਤਾਂ ਪੰਜਾਬ ਜਾਣ ਲਈ ਤਿਆਰ ਹੋ ਗਏ।
ਹੁਣ ਵਜ਼ੀਰ ਖਾਨ ਦੇ ਉੱਪਰ ਆਪਣਾ ਹਮਲਾ ਕਰਨਾ ਹੈ। ਤਾਂ ਪੰਜਾਬ ਜਾਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬੜਾ ਇੱਕ ਇੰਸਟਰਕਸ਼ਨ ਦਿੱਤੀ, ਸਮਝਾਇਆ ਵੀ ਇਹ ਮਨ ਬੜਾ ਐਵੇਂ ਦਾ ਚੰਚਲ ਹੈ, ਵੀ ਆਪਣਾ ਜਦੋਂ ਇਸ ਮਨ ਨੂੰ ਕੁਝ ਮਿਲ ਜਾਂਦਾ ਹੈ ਤਾਂ ਮਨ ਦੇ ਵਿੱਚ ਈਗੋ ਆ ਜਾਂਦੀ ਹੈ, ਅਹੰਕਾਰ ਵਾਲੀ ਬਿਰਤੀ ਸੋਚ ਆ ਜਾਂਦੀ ਹੈ, ਵੀ ਤੁਸੀਂ ਪੰਜਾਬ ਜਾ ਕੇ ਖਾਲਸੇ ਪੰਥ ਦੇ ਨਾਲ ਮਿਲ ਕੇ ਰਹਿਣਾ ਹੈ, ਉਹਨਾਂ ਦੇ ਅੰਡਰ ਚੱਲਣਾ ਹੈ, ਇਹ ਨਹੀਂ ਆਪਣੀ ਮਨਮਰਜ਼ੀਆਂ ਕਰਨੀ ਹੈ, ਕਿਉਂਕਿ ਤੁਹਾਨੂੰ ਹੁਣ ਅੱਗੇ ਜਾ ਕੇ ਬੜੀ ਵੱਡੀ ਅਚੀਵਮੈਂਟ ਮਿਲਣੀ ਹੈ। ਕਿਉਂਕਿ ਜਦੋਂ ਬੰਦੇ ਨੂੰ ਅਚੀਵਮੈਂਟ ਮਿਲਦੀ ਹੈ ਤਾਂ ਮਨ ਦੇ ਵਿੱਚ ਈਗੋ ਆਣੀ ਹੀ ਆਣੀ ਹੈ। ਹੁਣ ਤੁਸੀਂ ਵੀ ਦੇਖੋ, ਸਬ ਇੰਸਪੈਕਟਰ ਲੱਗ ਜਾਓਗੇ, ਦੋ ਸਟਾਰ ਲਵਾਓਗੇ, ਤੁਸੀਂ ਕਿੱਥੇ ਪੁੱਛਣਾ ਮੈਨੂੰ ਵੀ ਕਿਹੜਾ ਪੰਜਾਬੀ ਵਾਲਾ ਸਰ, ਹਨਾ? ਠੀਕ ਹੈ। ਤਾਂ ਆਪਣਾ ਬੰਦੇ ਦੇ ਵਿੱਚ ਈਗੋ ਆ ਜਾਂਦੀ ਹੈ। ਤਾਂ ਆਪਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਮਝਾਇਆ ਸੀ ਵੀ ਤੁਸੀਂ ਪਰਮਾਤਮਾ ਦਾ ਬੰਦਾ, ਗੁਰੂ ਦਾ ਬੰਦਾ ਬਣ ਕੇ ਰਹਿਣਾ ਹੈ। ਤਾਂ ਉਸ ਤੋਂ ਬਾਅਦ ਇਹ ਨਾਮ ਪੈ ਗਿਆ ਬੰਦਾ ਸਿੰਘ। ਤੇ ਬਾਅਦ ਵਿੱਚ ਖਾਲਸੇ ਨੇ ਉਹਨਾਂ ਦੀ ਬਹਾਦਰੀ ਦੇਖ ਕੇ ਜਦੋਂ ਪੰਜਾਬ ਦੇ ਉੱਪਰ ਕਬਜ਼ਾ ਕਰਨਗੇ, ਪੰਜਾਬ ਦੇ ਉੱਪਰ ਆਪਣੀ ਜਿੱਤ ਪ੍ਰਾਪਤ ਕਰਨਗੇ, ਵਜ਼ੀਰ ਖਾਨ ਮਾਰਿਆ ਜਾਏਗਾ, ਤਾਂ ਨਾਮ ਫੇਮਸ ਹੋ ਗਿਆ, ਬਹਾਦਰ ਵਰਡ ਐਡ ਹੋ ਗਿਆ, ਤਾਂ ਇਸ ਤਰ੍ਹਾਂ ਨਾਮ ਪਿਆ ਬੰਦਾ ਸਿੰਘ ਬਹਾਦਰ। ਸਮਝ ਗਏ ਸਾਰੇ ਜਣੇ? ਕਲੀਅਰ ਹੈ ਸਾਰਿਆਂ ਨੂੰ? ਤਾਂ ਲਿਖੋ next, before arriving Punjab five arrows given to Banda Singh by Guru Gobind Singh Ji. ਇਹ ਕੁਐਸਚਨ ਬੜਾ ਇੰਪੋਰਟੈਂਟ, ਆਪਣਾ ਹਾਈਲਾਈਟ ਕਰ ਲਓ, ਇੰਪੋਰਟੈਂਟ ਹੈ। ਤਾਂ ਲਿਖੋ next, before arriving Punjab, before arriving Punjab, ਹਾਂ ਮੈਂ ਰਿਪੀਟ ਕਰ ਰਿਹਾ, before arriving Punjab five arrows given to Banda Singh by Guru Gobind Singh Ji. Paper 'ਚ ਪੁੱਛਦਾ ਹੈ ਵੀ ਪੰਜਾਬ ਆਉਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਬੰਦਾ ਸਿੰਘ ਨੂੰ ਕਿੰਨੇ ਤੀਰ ਦਿੱਤੇ ਸੀ? ਤਾਂ ਰਾਈਟ ਆਨਸਰ ਆਏਗਾ ਪੰਜ। Five arrows given to Banda Singh by Guru Gobind Singh Ji. ਠੀਕ ਹੈ। ਉਸ ਤੋਂ ਬਾਅਦ ਨੈਕਸਟ ਹੈਡਿੰਗ ਬਣਾਓ, ਐਂਡ ਫਾਈਵ ਸਿੱਖ, ਜਾਂ ਇਸ ਨੂੰ ਪੰਜ ਪਿਆਰੇ ਵੀ ਕਹਿ ਦਿੰਦੇ ਆ, ਫਾਈਵ ਸਿੱਖ, ਫਾਈਵ ਪਿਆਰੇ ਗੋ ਵਿਦ ਹਿਮ। ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਭ ਤੋਂ ਆਪਣੇ ਨਜ਼ਦੀਕ ਵਾਲੇ ਪੰਜ ਸਿੱਖ, ਪੰਜ ਪਿਆਰੇ ਉਹਨਾਂ ਦੇ ਨਾਲ ਗਏ ਸੀ ਨੰਦੇੜ ਤੋਂ ਮਹਾਰਾਸ਼ਟਰਾ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਫਤਿਹਨਾਮਾ, ਇੱਕ ਹੁਕਮਨਾਮਾ, ਲੈਟਰ ਜਾਰੀ ਕਰਤਾ ਸੀ ਵੀ ਤੁਸੀਂ ਪੰਜਾਬ ਜਾ ਕੇ ਸਾਰੇ ਸਿੱਖਾਂ ਨੂੰ ਦਿਖਾਓਗੇ ਤਾਂ ਸਾਰੇ ਤੁਹਾਡੇ ਨਾਲ ਆ ਕੇ ਜੁੜ ਜਾਣਗੇ, ਤੁਹਾਡੀ ਇੱਕ ਵੱਧਦੇ ਵੱਧਦੇ ਫੌਜ ਤਿਆਰ ਹੋ ਜਾਏਗੀ। ਤਾਂ ਵੈਸੇ ਪੰਜਾਬ ਆਪਣਾ ਨੰਦੇੜ ਤੋਂ ਮਹਾਰਾਸ਼ਟਰ ਸਿਰਫ ਥੋੜੇ ਜਿਹੇ ਸਿੱਖ ਹੀ ਗਏ ਸੀ, ਤੇ ਹੈੱਡ ਕੌਣ ਸੀ? ਪੰਜ ਸਿੱਖ ਜਿਨ੍ਹਾਂ ਨੂੰ ਖਾਲਸਾ ਪੰਥ ਕਿਹਾ ਗਿਆ, ਬੰਦਾ ਸਿੰਘ ਬਹਾਦਰ ਦੇ ਨਾਲ ਕੀ ਚਾਲਾ ਪਾ ਰਹੇ ਹੈ, ਨੰਦੇੜ ਤੋਂ ਪੰਜਾਬ ਆ ਰਹੇ ਹੈ, ਕਿਉਂਕਿ ਪੰਜਾਬ ਦੇ ਵਿੱਚ ਵਜ਼ੀਰ ਖਾਨ ਹੈ ਜਿਹਨੇ ਸੱਤ ਸਾਲ ਤੇ ਨੌਂ ਸਾਲ ਦੇ ਮਾਸੂਮ ਬੱਚੇ ਸ਼ਹੀਦ ਕੀਤੇ ਹੈ, ਉਸ ਤੋਂ ਬਦਲਾ ਲੈਣਾ ਹੈ, ਪੰਜਾਬ ਦੇ ਵਿੱਚ ਸ਼ਾਂਤਮਈ ਮਾਹੌਲ ਕਾਇਮ ਕਰਨਾ ਹੈ। ਤਾਂ ਤਾਂ ਆਪਣਾ ਪੇਪਰ 'ਚ ਪੁੱਛੇਗਾ ਉਹਨਾਂ ਪੰਜ ਪਿਆਰਿਆਂ ਦੇ ਨਾਮ ਦੱਸੋ। ਲਿਖੋ ਫਸਟ ਭਾਈ ਵਿਨੋਦ ਸਿੰਘ ਜੀ, ਭਾਈ ਵਿਨੋਦ ਸਿੰਘ ਜੀ। ਸੈਕਿੰਡ ਲਿਖੋ ਭਾਈ ਬਾਜ ਸਿੰਘ ਜੀ। ਥੋੜਾ ਫਾਸਟ ਲਿਖੋ ਅੱਜ। ਭਾਈ ਵਿਨੋਦ ਸਿੰਘ ਜੀ, ਭਾਈ ਬਾਜ ਸਿੰਘ ਜੀ। ਥਰਡ ਲਿਖੋ ਭਾਈ ਰਣ ਸਿੰਘ ਜੀ, ਰਣ ਸਿੰਘ ਜੀ। ਐਂਡ ਫੋਰਥ ਵਨ ਲਿਖੋ ਭਾਈ ਕਾਹਨ ਸਿੰਘ ਜੀ, ਕਾਹਨ ਸਿੰਘ ਜੀ। ਸਭ ਨੂੰ ਵਿਜ਼ੀਬਲ ਹੈ? ਭਾਈ ਕਾਹਨ ਸਿੰਘ ਜੀ ਫੋਰਥ ਵਨ। ਫਿਫਥ ਵਨ ਲਿਖੋ ਭਾਈ ਦਇਆ ਸਿੰਘ ਜੀ। ਭਾਈ ਕਾਹਨ ਸਿੰਘ ਹੈ ਫੋਰਥ ਵਨ, ਠੀਕ ਹੈ? ਥੋੜਾ ਥੱਲੇ ਵਿਜ਼ੀਬਲ ਸੀ। ਭਾਈ ਕਾਹਨ ਸਿੰਘ ਜੀ, ਠੀਕ ਹੈ? ਤਾਂ ਵੈਸੇ ਪੀਪੀਐਸਸੀ ਵਾਲੇ ਪੁੱਛਦੇ ਆ, ਇਹ ਪੰਜਾਬ ਵਾਲੇ ਨਹੀਂ ਪੁੱਛਣਗੇ, ਠੀਕ ਹੈ? ਫਿਰ ਵੀ ਲਿਖਵਾਤੇ। ਸਭ ਨੇ ਨੋਟ ਡਾਊਨ ਕਰ ਲਿਆ? ਯੈਸ ਔਰ ਨੋ? ਸਭ ਨੇ ਨੋਟ ਡਾਊਨ ਕਰ ਲਿਆ? ਯੈਸ ਔਰ ਨੋ?